ਭਾਣਾ ਮੰਨ ਕੇ ਆਨੰਦਾਂ ਦੀ ਪੁਰੀ ਨੂੰ ਛੱਡਣ ਦਾ ਪ੍ਰੋਗਰਾਮ ਬਣਾ ਲਿਆ ਹੈ। ਭਾਣਾ ਮੰਨ ਅਕਾਲ ਦਾ ਕਰ ਲੈ ਤਿਆਰੀ, ਤੁਰ ਪਏ ਸੱਚੇ ਪਾਤਸ਼ਾਹ ਛੱਡ ਮਹਿਲ ਮਨਾਰੇ। ਮਾਤਾ ਗੁਜਰੀ ਸਾਥ ਸੀ ਤੇ ਚਾਰ ਦੁਲਾਰੇ, ਬਈ ਧਰਤੀ ਪੁਰੀ ਆਨੰਦ ਦੀ ਪਈ ਧਾਹਾਂ ਮਾਰੇ। ਮੁੜ ਕੇ ਕਦੋਂ ਹੋਣਗੇ ਦਾਤਿਆ ਫਿਰ ਦਰਸ਼ ਦੀਦਾਰੇ। ਉਹਦੇ ਮਨ ਵਿੱਚ ਰਹਿ ਗਏ ਨੂਰ ਜੀ ਸਭ ਚਾਅ ਕੁਆਰੇ। ਰੋ ਰੋ ਕੇ ਆਨੰਦਾਂ ਦੀ ਪੁਰੀ ਨੇ ਪੁਕਾਰਾਂ ਕੀਤੀਆਂ। ਜਿਸ ਆਨੰਦਾਂ ਦੀ ਪੁਰੀ ਨੂੰ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਸਾਇਆ, ਜਿਸ ਆਨੰਦਾਂ ਦੀ ਪੁਰੀ ਤੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੁੰਦਾ ਹੈ, ਜਿਸ ਆਨੰਦਾਂ ਦੀ ਪੁਰੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਖਾਲਸਾ ਪੰਥ ਦੀ ਸਿਰਜਣਾ ਕਰਦੇ ਨੇ, ਜ਼ਿੰਦਗੀ ਦੇ 33 ਵਰ੍ਹੇ ਜਿਸ ਧਰਤੀ ਤੇ ਕਲਗੀਆਂ ਵਾਲੇ ਸਤਿਗੁਰਾਂ ਨੇ ਗੁਜ਼ਾਰੇ, ਅੱਜ ਉਸ ਧਰਤੀ ਨੂੰ ਸਤਿਗੁਰੂ ਜੀ ਛੱਡ ਕੇ ਜਾ ਰਹੇ ਨੇ। ਜਿਸ ਧਰਤੀ ਤੇ ਉਜਾੜ ਬੀਆਬਾਨ ਦੇ ਵਿੱਚ ਸਤਿਗੁਰਾਂ ਨੇ ਰੌਣਕਾਂ ਲਾਈਆਂ, ਅੱਜ ਉਹ ਆਨੰਦਾਂ ਦੀ ਪੁਰੀ ਰੋ ਰੋ ਕੇ ਪੁਕਾਰਾਂ ਕਰ ਰਹੀ ਹੈ, ਮਹਾਰਾਜ ਮੇਰਾ ਕਸੂਰ ਕੀ ਹੈ? ਮੈਨੂੰ ਛੱਡ ਕੇ ਕਿੱਥੇ ਜਾ ਰਹੇ ਹੋ? ਮੁੜ ਕੇ ਕਦੋਂ ਆਵੋਗੇ? ਚੱਲਦੇ ਹੋਏ ਸਤਿਗੁਰਾਂ ਨੇ ਆਨੰਦਾਂ ਦੀ ਪੁਰੀ ਦੇ ਨਾਲ ਕੁਝ ਗੱਲਾਂ ਕੀਤੀਆਂ। ਕਲਗੀਆਂ ਵਾਲਿਆਂ ਕਿਹਾ ਆਨੰਦਪੁਰੀ ਨੂੰ, ਅਸਾਂ ਪਰਤ ਕੇ ਤੇਰੇ ਕੋਲ ਆਵਣਾ ਨਹੀਂ, ਯਾਦ ਰੱਖੀਂ ਨਾ ਸਾਨੂੰ ਵਿਸਾਰ ਦੇਵੀਂ, ਅਸਾਂ ਪੈਰ ਇੱਥੇ ਮੁੜ ਕੇ ਪਾਵਣਾ ਨਹੀਂ। ਅਜੀਤ ਸਿੰਘ ਜੁਝਾਰ ਨੂੰ ਯਾਦ ਕਰ ਕਰ ਐਵੇਂ ਅੱਖਾਂ ਵਿੱਚੋਂ ਅੱਸੂ ਵਹਾਵਣਾ ਨਹੀਂ। ਜੋਰਾਵਰ ਤੇ ਫਤਿਹ ਨੂੰ ਫਤਿਹ ਕਹਿ ਦੇ, ਜਿਨ੍ਹਾਂ ਮੂੰਹ ਮੁੜ ਤੈਨੂੰ ਵਿਖਾਵਣਾ ਨਹੀਂ। ਵੱਡੇ ਦਿਲ ਨਾਲ ਛੱਡ ਕੇ ਮਹਿਲ ਸੋਹਣੇ, ਸੰਤ ਸੂਰਮੇ ਨੇ ਵਾਂਗਾਂ ਮੋੜ ਲਈਆਂ। 33 ਵਰ੍ਹੇ ਗੁਜ਼ਾਰੇ ਜਿਸ ਧਰਤੀ ਉੱਤੇ, ਉਸ ਨਾਲੋਂ ਅੱਜ ਸਾਂਝਾਂ ਤੋੜ ਲਈਆਂ। ਗੁਰੂ ਪਿਆਰਿਓ, ਇਨਸਾਨ ਕਦੇ ਆਪਣਾ ਘਰ ਨਹੀਂ ਛੱਡਦਾ, ਭਾਵੇਂ ਕੱਖਾਂ ਦੀ ਕੁੱਲੀ ਹੋਵੇ, ਭਾਵੇਂ ਕੱਖਾਂ ਦੀ ਛੰਨ ਹੋਵੇ, ਪੰਛੀ ਨੂੰ ਵੀ ਆਪਣਾ ਆਲ੍ਹਣਾ ਪਿਆਰਾ ਹੁੰਦਾ ਹੈ। ਪਰ ਅੱਜ ਸਤਿਗੁਰੂ ਮਹਾਰਾਜ ਆਨੰਦਾਂ ਦੀ ਪੁਰੀ ਨੂੰ ਛੱਡ ਰਹੇ ਨੇ। ਕਾਰਨ ਕੀ ਸੀ? ਸਤਿਗੁਰੂ ਜੀ ਸਾਡੀ ਖਾਤਰ, ਸਾਨੂੰ ਹੱਸਦੇ ਵਸਦੇ ਵੇਖਣ ਵਾਸਤੇ ਸਤਿਗੁਰਾਂ ਨੇ ਆਪਣਾ ਹੱਸਦਾ ਵਸਦਾ ਘਰ ਆਨੰਦਾਂ ਦੀ ਪੁਰੀ ਨੂੰ ਛੱਡ ਦਿੱਤਾ ਹੈ। 6 ਤੇ 7 ਪੋਹ ਦੀ ਵਿਚਕਾਰਲੀ ਰਾਤ ਨੂੰ ਸਤਿਗੁਰਾਂ ਨੇ ਆਨੰਦਾਂ ਦੀ ਪੁਰੀ ਨੂੰ ਅਲਵਿਦਾ ਆਖਿਆ ਹੈ। ਔਰ ਜੋ ਕੀਮਤੀ ਸਮਾਨ ਖਜ਼ਾਨਾ ਸੀ, ਉਹ ਸਤਿਗੁਰੂ ਮਹਾਰਾਜ ਜੀ ਨੇ ਸਤਲੁਜ ਦੀ ਭੇਟ ਕਰ ਦਿੱਤਾ ਹੈ ਕਿ ਇਹ ਦੁਸ਼ਮਣ ਨਾ ਲੁੱਟ ਲਵੇ। ਔਰ ਗੁਰਬਖਸ਼ ਸਿੰਘ ਉਦਾਸੀ ਨੂੰ ਸਤਿਗੁਰੂ ਮਹਾਰਾਜ ਜੀ ਨੇ ਇੱਥੇ ਦੀਵਾ ਬੱਤੀ ਕਰਨ ਵਾਸਤੇ ਹੁਕਮ ਕੀਤਾ ਹੈ। ਕਹਿਣ ਲੱਗੇ, ਗੁਰਬਖਸ਼ ਸਿੰਘਾ, ਤੇਰੀ ਸਦਾ ਚੜ੍ਹਦੀ ਕਲਾ ਹੋਵੇਗੀ। ਪਿਤਾ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਅਸਥਾਨ ਤੇ ਤੂੰ ਧੂਪ ਬੱਤੀ ਕਰਨੀ ਹੈ, ਸੇਵਾ ਕਰਨੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜਿਵੇਂ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਸਰਸਾ ਤੇ ਪਹੁੰਚਦੇ ਨੇ, ਜੋ ਕੁਝ ਸਤਿਗੁਰਾਂ ਦੇ ਪਰਿਵਾਰ ਦੇ ਨਾਲ ਭਾਣਾ ਵਰਤਦਾ ਹੈ, ਜਥਾ ਆਪ ਜੀ ਦੀ ਸੇਵਾ ਵਿੱਚ ਹੈ, ਇਉਂ ਕਹਿ ਰਿਹਾ ਹੈ।
ਸੰਮਤ 1700 ਤੇ ਗੱਲ ਬਿਕਰਮੀ ਕਾਟ ਦੀ, ਸੰਮਤ 1700 ਤੇ ਗੱਲ ਬਿਕਰਮੀ ਕਾਟ ਦੀ।
ਛੱਡਕੇ ਆਨੰਦਪੁਰ ਨੂੰ ਜਾਂ ਕਰਤੀ ਗੁਰਾਂ ਤਿਆਰੀ, ਛੱਡਕੇ ਆਨੰਦਪੁਰ ਨੂੰ ਜਾਂ ਕਰਤੀ ਗੁਰਾਂ ਤਿਆਰੀ।
ਮਹੀਨਾ ਪੋਹ ਦਾ ਜਾਣ ਸਰਦੀ ਪੈਂਦੀ ਕਹਿਰਾਂ ਦੀ, ਕਹਿਰਾਂ ਦੀ। ਮਹੀਨਾ ਪੋਹ ਦਾ ਜਾਣ ਸਰਦੀ ਪੈਂਦੀ ਕਹਿਰਾਂ ਦੀ।
ਵਰਖਾ ਉਸ ਸਮੇਂ ਸੀ ਪੈਂਦੀ ਬਹੁਤੀ ਭਾਰੀ, ਵਰਖਾ ਉਸ ਸਮੇਂ ਸੀ ਪੈਂਦੀ ਬਹੁਤੀ ਭਾਰੀ।
ਮਾਇਆ ਵਰਤਣ ਜੋਗੀ ਵੰਡ ਦਿੱਤੀ ਵਿੱਚ ਸਿੱਖਾਂ ਦੇ, ਮਾਇਆ ਵਰਤਣ ਜੋਗੀ ਵੰਡ ਦਿੱਤੀ ਵਿੱਚ ਸਿੱਖਾਂ ਦੇ।
ਬਾਕੀ ਸਤਲੁਜ ਦੇ ਵਿੱਚ ਰੋੜ੍ਹ ਦਿੱਤੀ ਸੀ ਸਾਰੀ, ਬਾਕੀ ਸਤਲੁਜ ਦੇ ਵਿੱਚ ਰੋੜ੍ਹ ਦਿੱਤੀ ਸੀ ਸਾਰੀ।
ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਸੀ, ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਸੀ।
ਵੈਰੀ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ, ਵੈਰੀ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ।
ਤੁਰਦੇ ਵੇਖ ਗੁਰਾਂ ਨੂੰ ਰੋ ਪਈ ਪੁਰੀ ਅਨੰਦਾਂ ਦੀ, ਤੁਰਦੇ ਵੇਖ ਗੁਰਾਂ ਨੂੰ ਰੋ ਪਈ ਪੁਰੀ ਅਨੰਦਾਂ ਦੀ।
ਤੇਰੇ ਬਾਝ ਦਾਤਿਆ ਰੁਲ ਜੂ ਮੈਂ ਦੁਖਿਆਰੀ, ਤੇਰੇ ਬਾਝ ਦਾਤਿਆ ਰੁਲ ਜੂ ਮੈਂ ਦੁਖਿਆਰੀ।
ਤੇਰੇ ਬਾਝੋਂ ਦਾਤਾ ਕੌਮੀ ਰੌਣਕਾਂ ਮੇਰੀਆਂ, ਤੇਰੇ ਬਾਝੋਂ ਦਾਤਾ ਕੌਮੀ ਰੌਣਕਾਂ ਮੇਰੀਆਂ।
ਰਾਧਾ ਤੜਫ ਮਰੂਗੀ ਤੁਰ ਪਏ ਜਦੋਂ ਮੁਰਾਰੀ, ਰਾਧਾ ਤੜਫ ਮਰੂਗੀ ਤੁਰ ਪਏ ਜਦੋਂ ਮੁਰਾਰੀ।
ਧੀਰਜ ਦੇ ਕੇ ਆਖਿਆ ਅੱਗੋਂ ਬਾਜਾਂ ਵਾਲੇ ਨੇ, ਵਾਲੇ ਨੇ। ਧੀਰਜ ਦੇ ਕੇ ਆਖਿਆ ਅੱਗੋਂ ਬਾਜਾਂ ਵਾਲੇ ਨੇ।
ਤੇਰੀ ਦੁਨੀਆ ਦੇ ਵਿੱਚ ਸਦਾ ਰਹੂ ਸਰਦਾਰੀ, ਤੇਰੀ ਦੁਨੀਆ ਦੇ ਵਿੱਚ ਸਦਾ ਰਹੂ ਸਰਦਾਰੀ।
ਤੈਨੂੰ ਦੇਵੀ ਦੇਵਤੇ ਆ ਕੇ ਸੀਸ ਝੁਕਾਵਣਗੇ, ਤੈਨੂੰ ਦੇਵੀ ਦੇਵਤੇ ਆ ਕੇ ਸੀਸ ਝੁਕਾਵਣਗੇ।
ਇੱਥੇ ਆਣ ਝੁਕਣਗੇ ਵੱਡੇ ਵੱਡੇ ਬਲਕਾਰੀ, ਇੱਥੇ ਆਣ ਝੁਕਣਗੇ ਵੱਡੇ ਵੱਡੇ ਬਲਕਾਰੀ।
ਮੂਹਰੇ ਲੱਗ ਪਿਆਰੇ ਦਇਆ ਸਿੰਘ ਜੀ ਤੁਰ ਪਏ ਸੀ, ਤੁਰ ਪਏ ਸੀ। ਮੂਹਰੇ ਲੱਗ ਪਿਆਰੇ ਦਇਆ ਸਿੰਘ ਜੀ ਤੁਰ ਪਏ ਸੀ।
ਸੱਜੇ ਖੱਬੇ ਤੁਰ ਪਈ ਬਾਕੀ ਸੈਨਾ ਸਾਰੀ, ਸੱਜੇ ਖੱਬੇ ਤੁਰ ਪਈ ਬਾਕੀ ਸੈਨਾ ਸਾਰੀ।
ਪਿਛਲੀ ਬਾਹੀ ਰੋਕੀ ਗੁਰਾਂ ਦੇ ਸਾਹਿਬ ਨੇ, ਪਿਛਲੀ ਬਾਹੀ ਰੋਕੀ ਗੁਰਾਂ ਦੇ ਸਾਹਿਬ ਅਜੀਤ ਨੇ।
ਭਾਈ ਉਦੈ ਸਿੰਘ ਸੀ ਨਾਲ ਸੂਰਮਾ ਭਾਰੀ, ਭਾਈ ਉਦੈ ਸਿੰਘ ਸੀ ਨਾਲ ਸੂਰਮਾ ਭਾਰੀ।
ਤੁਰ ਪੈ ਭੇਸ ਬਦਲ ਕੇ ਗੁਰਾਂ ਦੇ ਮਹਿਲ ਦੋਵੇਂ ਹੀ, ਦੋਵੇਂ ਹੀ ਤੁਰ ਪੈ ਭੇਸ ਬਦਲ ਕੇ ਗੁਰਾਂ ਦੇ ਮਹਿਲ ਦੋਵੇਂ ਹੀ।
ਬਾਬੇ ਮਨੀ ਸਿੰਘ ਨੂੰ ਸੌਂਪੀ ਜ਼ਿੰਮੇਵਾਰੀ, ਬਾਬੇ ਮਨੀ ਸਿੰਘ ਨੂੰ ਸੌਂਪੀ ਜ਼ਿੰਮੇਵਾਰੀ।
ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ, ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ।
ਭਾਣਾ ਮਨ ਵਿਚਾਰੀ ਤੁਰ ਪਈ ਬਿਪਤਾ ਮਾਰੀ, ਭਾਣਾ ਮਨ ਵਿਚਾਰੀ ਤੁਰ ਪਈ ਬਿਪਤਾ ਮਾਰੀ।
ਪੁੰਨਿਆ ਰਾਤ ਨੂੰ ਹੁੰਦੇ ਤਾਰੇ ਚੰਨ ਦੁਆਲੇ ਜਿਉਂ, ਪੁੰਨਿਆ ਰਾਤ ਨੂੰ ਹੁੰਦੇ ਤਾਰੇ ਚੰਨ ਦੁਆਲੇ ਜਿਉਂ।
ਸੋਭਾ ਪਾਉਣ ਵਿਚਾਲੇ ਦਾਤੇ ਪਰ ਉਪਕਾਰੀ, ਸੋਭਾ ਪਾਉਣ ਵਿਚਾਲੇ ਦਾਤੇ ਪਰ ਉਪਕਾਰੀ।
ਸਰਸਾ ਨਦੀ ਤੇ ਪੁੱਜੇ ਆਣ ਜਦੋਂ ਜਰਨੈਲ ਸਿਆਂ, ਸਰਸਾ ਨਦੀ ਤੇ ਪੁੱਜੇ ਆਣ ਜਦੋਂ ਜਰਨੈਲ ਸਿਆਂ।
ਨੀਤੀ ਮੁਗਲ ਫੌਜ ਨੇ ਦਿਲ ਵਿੱਚ ਮਾੜੀ ਧਾਰੀ, ਨੀਤੀ।